ਸਕੂਲ ਦੇ ਬਾਥਰੂਮ ਦੇ ਅੰਦਰ ਤਿੰਨ ਅਤੇ ਚਾਰ ਸਾਲ ਦੀ ਮਾਸੂਮ ਬੱਚਿਆਂ ਦੇ ਨਾਲ ਦਰਿੰਦਗੀ। ਸਕੂਲਾਂ ਦੇ ਵਿੱਚ ਬੱਚੀਆਂ ਸੇਫ ਨਹੀਂ, ਹਸਪਤਾਲਾਂ ਦੇ ਵਿੱਚ ਡਾਕਟਰ ਸੇਫ ਨਹੀਂ। ਔਰਤਾਂ, ਕੁੜੀਆਂ ਜਦੋਂ ਸਕੂਲ ਕਾਲਜ ਦੇ ਲਈ ਘਰ ਤੋਂ ਨਿਕਲਦੀਆਂ ਨੇ, ਬੱਸਾਂ ਦੇ ਵਿੱਚ ਉਹਨਾਂ ਦੇ ਨਾਲ ਛੇੜਛਾੜ ਹੁੰਦੀ ਹੈ। ਆਖਿਰਕਾਰ ਇਸ ਸਮਾਜ ਦੇ ਵਿੱਚ ਹੋ ਕੀ ਰਿਹਾ ਹੈ? ਸਾਡੀ ਬੇਬਸੀ ਅਤੇ ਲਾਚਾਰੀ ਇਸ ਗੱਲ ਤੋਂ ਹੀ ਸਾਹਮਣੇ ਆ ਰਹੀ ਹੈ ਕਿ ਅਸੀਂ ਸਰਕਾਰਾਂ ਦੇ ਅੱਗੇ, ਜਿਹੜੀਆਂ ਕਿ ਚੁਣਾਵਾਂ ਦੇ ਸਮੇਂ ਸਾਡੇ ਨਾਲ ਵਾਅਦੇ ਕਰਦੀਆਂ ਨੇ, ਚੋਣਾਂ ਦੇ ਸਮੇਂ ਆਖਦੀਆਂ ਨੇ ਕਿ ਅਸੀਂ ਤੁਹਾਨੂੰ ਸਭ ਕੁਝ ਦਵਾਂਗੇ, ਸਭ ਕੁਝ ਕਰਾਂਗੇ, ਸਾਡੀ ਪਾਰਟੀ ਨੂੰ ਲਿਆਂਦਾ ਜਾਵੇ। ਜਦੋਂ ਇਹ ਪਾਰਟੀਆਂ ਸੱਤਾ ਦੇ ਵਿੱਚ ਆ ਜਾਂਦੀਆਂ ਨੇ ਤਾਂ ਆਪਣੀਆਂ ਜ਼ਿੰਮੇਵਾਰੀਆਂ ਤਾਂ ਭੁੱਲ ਹੀ ਜਾਂਦੀਆਂ ਨੇ ਅਤੇ ਨਾਲ ਹੀ ਇਹਨਾਂ ਗੁਨਾਹਗਾਰਾਂ ਨੂੰ, ਜਿਹੜੇ ਕਿ ਅਜਿਹੀਆਂ ਦਰਿੰਦਗੀਆਂ ਕਰਦੇ ਨੇ, ਉਹਨਾਂ ਨੂੰ ਵੀ ਲੁਕਾਉਣ ਦੀ, ਛੁਪਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਪੁਲਿਸ ਵਾਲਿਆਂ ਦੀ ਜਿਹੜੀ ਜ਼ਿੰਮੇਵਾਰੀ ਬਣਦੀ ਆ, ਉਹ ਉਸ ਤੋਂ ਭੱਜਦੇ ਨਜ਼ਰ ਆਉਂਦੇ ਨੇ ਤੇ ਉਸ ਦੇ ਬਾਵਜੂਦ ਵੀ ਸਰਕਾਰਾਂ ਚੁੱਪ ਬੈਠਦੀਆਂ ਨੇ, ਭਾਵੇਂ ਮਾਮਲਾ ਕੋਈ ਵੀ ਹੋਵੇ। ਕਲਕੱਤੇ ਦੇ ਵਿੱਚ ਹੋਏ ਮਾਮਲੇ ਤੋਂ ਬਾਅਦ ਵੀ ਇਹੀ ਸਵਾਲ ਉੱਠ ਰਿਹਾ ਹੈ ਕਿ ਕਲਕੱਤਾ ਪੁਲਿਸ ਦਾ ਜਿਹੜਾ ਰਵੱਈਆ ਰਿਹਾ, ਉਹ ਬਿਲਕੁਲ ਸ਼ੱਕੀ ਜਾਪਦਾ ਹੈ। ਦੂਸਰੇ ਪਾਸੇ ਜਿਹੜੀ ਹੁਣ ਅਸੀਂ ਗੱਲ ਕਰਨ ਜਾ ਰਹੇ ਹਾਂ ਸਕੂਲ ਦੇ ਵਿੱਚ ਬੱਚਿਆਂ ਦੇ ਨਾਲ ਹੋਈ ਦਰਿੰਦਗੀ ਨੂੰ ਲੈ ਕੇ, ਇੱਥੇ ਵੀ ਪੁਲਿਸ ਇੰਸਪੈਕਟਰ ਦੇ ਵੱਲੋਂ ਅਜਿਹਾ ਰਵੱਈਆ ਇਖਤਿਆਰ ਕੀਤਾ ਗਿਆ ਕਿ ਪੋਕਸੋ ਐਕਟ ਦੇ ਅਧੀਨ ਇਹ ਸਾਰਾ ਮਾਮਲਾ ਬਣਦਾ ਸੀ, ਉਸ ਦੇ ਬਾਵਜੂਦ ਵੀ ਐਫ ਆਈ ਆਰ ਦੇ ਵਿੱਚ ਟਾਲ ਮਟੋਲ ਕੀਤਾ ਜਾ ਰਿਹਾ ਸੀ। ਆਖਿਰਕਾਰ ਇਹ ਲੋਕ ਕਿਉਂ ਨਹੀਂ ਸਮਝਦੇ ਕਿ ਮਾਪੇ ਕਿੰਨੇ ਜ਼ਿਆਦਾ ਪਰੇਸ਼ਾਨੀ ਦੇ ਵਿੱਚ ਨੇ ਉਸ ਸਮੇਂ ਜਦੋਂ ਉਹ ਸੁਣਦੇ ਨੇ ਕਿ ਉਹਨਾਂ ਦੇ ਬੱਚਿਆਂ ਦੇ ਨਾਲ ਸਕੂਲ ਦੇ ਵਿੱਚ ਹੀ ਗਲਤ ਹੋ ਗਿਆ, ਉਹਨਾਂ ਦੇ ਕੱਪੜੇ ਉਤਾਰੇ ਗਏ, ਗਲਤ ਹਰਕਤਾਂ ਕੀਤੀਆਂ ਗਈਆਂ ਅਤੇ ਇਹ ਸਭ ਕੁਝ ਮੈਡੀਕਲ ਰਿਪੋਰਟ ਦੇ ਨਾਲ ਵੀ ਪ੍ਰੂਵ ਹੋ ਚੁੱਕਿਆ। ਉਹ ਮਾਪੇ ਕਿੰਨੀ ਹਿੰਮਤ ਕਰਕੇ ਹਸਪਤਾਲ ਦੇ ਵਿੱਚ ਆਪਣੀ ਬੱਚਿਆਂ ਨੂੰ ਲੈ ਕੇ ਕਦੇ ਮੈਡੀਕਲ ਕਰਵਾਉਣ ਜਾਣਗੇ ਤੇ ਕਦੇ ਇਹਨਾਂ ਪੁਲਿਸ ਵਾਲਿਆਂ ਦੇ ਕੋਲ ਰਿਪੋਰਟ ਦਰਜ ਕਰਵਾਉਣ ਦੇ ਲਈ ਆਣਗੇ, ਪਰ ਫਿਰ ਵੀ ਇਹੋ ਜਿਹਾ ਰਵੱਈਆ ਦੇਖਣ ਤੋਂ ਬਾਅਦ ਸ਼ਰਮ ਮਹਿਸੂਸ ਹੁੰਦੀ ਹੈ। ਇਹ ਸਾਰਾ ਮਾਮਲਾ ਬਦਲਾਪੁਰ ਤੋਂ ਸਾਹਮਣੇ ਆ ਰਿਹਾ ਹੈ, ਜਿੱਥੇ ਸਕੂਲ ਗਈਆਂ ਤਿੰਨ ਅਤੇ ਚਾਰ ਸਾਲ ਦੀ ਮਾਸੂਮ ਬੱਚੀਆਂ ਦੇ ਨਾਲ ਤੇਰਾਂ ਅਗਸਤ ਨੂੰ, ਬਾਰਾਂ ਤੇਰਾਂ ਅਗਸਤ ਦੀ ਉਹ ਗੱਲ ਜਦੋਂ ਸਕੂਲ ਦੇ ਅੰਦਰ ਹੀ ਬਾਥਰੂਮ ਦੇ ਵਿੱਚ ਗਲਤ ਹਰਕਤਾਂ ਹੋਈਆਂ। ਬਹੁਤ ਹੀ ਹੈਰਾਨੀ ਦੀ ਗੱਲ ਹੈ ਕਿ ਇਹ ਕਿੰਡਰਗਾਰਟਨ ਸੀ ਅਤੇ ਇਸ ਸਕੂਲ ਦੇ ਵਿੱਚ ਬੱਚਿਆਂ ਨੂੰ ਬਾਥਰੂਮ ਲਿਆਉਣ ਲਿਜਾਣ ਦੇ ਲਈ ਕੋਈ ਵੀ ਮਹਿਲਾ ਕਰਮਚਾਰੀ ਨੂੰ ਨਹੀਂ ਰੱਖਿਆ ਹੋਇਆ ਸੀ। ਸਰੇਆਮ ਉਸ ਦੇ ਅੰਦਰ ਸਭ ਕੁਝ ਹੁੰਦਾ ਰਿਹਾ। ਕਿੰਨੇ ਹੀ ਸਮੇਂ ਤੱਕ ਇਹ ਘਟਨਾ ਵਾਪਰੀ ਹੋਣੀ ਹੈ ਕਿ ਕਿਸੇ ਅਧਿਆਪਕ ਤੱਕ ਨੂੰ ਇਸ ਬਾਰੇ ਪਤਾ ਨਹੀਂ ਲੱਗਿਆ ਕਿ ਉਹ ਬੱਚੀਆਂ ਗਾਇਬ ਨੇ, ਕਿੱਥੇ ਨੇ, ਕਿੰਨੇ ਦੇਰ ਤੋਂ ਉੱਥੇ ਗਈਆਂ ਨੇ। ਇਹ ਸਾਰੇ ਸਵਾਲ, ਕਿਉਂਕਿ ਇਹਨਾਂ ਦੀ ਉਮਰ ਮਹਿਜ਼ ਤਿੰਨ ਤੋਂ ਚਾਰ ਸਾਲ ਦੀ ਹੈ ਬੱਚਿਆਂ ਦੀ। ਇਹ ਸਾਰੀ ਘਟਨਾ ਵਾਪਰਨ ਤੋਂ ਬਾਅਦ ਪਤਾ ਲੱਗਦਾ ਹੈ ਕਿ ਇੱਕ ਕੰਟਰੈਕਟ ਬੇਸ ਤੇ ਅਕਸ਼ੇ ਸ਼ਿੰਦੇ ਨਾਮ ਦੇ ਵਿਅਕਤੀ ਨੂੰ ਇੱਕ ਅਗਸਤ ਨੂੰ ਹੀ ਸਕੂਲ ਦੇ ਵਿੱਚ ਰੱਖਿਆ ਗਿਆ ਸੀ ਅਤੇ ਤੇਰਾਂ ਕੁ ਦਿਨ ਹੀ ਹੋਏ ਹੋਏ ਉਸ ਨੂੰ ਸਕੂਲ ਦੇ ਵਿੱਚ ਆਏ ਕਿ ਉਸਨੇ ਇਹ ਮਾੜੀ ਘਟਨਾ ਨੂੰ ਅੰਜਾਮ ਦੇ ਦਿੱਤਾ ਹੈ ਨਾ। ਇਸ ਬਾਬਤ ਪਰਿਵਾਰਕ ਮੈਂਬਰਾਂ ਨੂੰ ਉਦੋਂ ਪਤਾ ਚੱਲਦਾ ਹੈ ਜਦੋਂ ਇਹ ਬੱਚੀਆਂ ਸਕੂਲ ਜਾਣ ਤੋਂ ਡਰਨਾ ਸ਼ੁਰੂ ਕਰ ਦਿੰਦੀਆਂ ਨੇ ਅਤੇ ਮਾਪੇ ਜਦੋਂ ਉਹਨਾਂ ਨੂੰ ਬਿਠਾ ਕੇ ਪੁੱਛਦੇ ਨੇ ਕਿ ਆਖਿਰਕਾਰ ਹੋਇਆ ਕੀ ਹੈ, ਤੁਸੀਂ ਸਕੂਲ ਜਾਣਾ ਕਿਉਂ ਨਹੀਂ, ਤਾਂ ਉਹ ਬੱਚੀ ਦੱਸਦੀ ਹੈ ਕਿ ਕਿੰਜ ਉਸ ਨੂੰ ਬਾਥਰੂਮ ਦੇ ਵਿੱਚ ਲਿਜਾਇਆ ਗਿਆ, ਉਸ ਦੇ ਕੱਪੜੇ ਉਤਰਵਾਏ ਗਏ ਅਤੇ ਨਾਲ ਹੀ ਉਸ ਤੇ ਗਲਤ ਥਾਵਾਂ ਤੇ ਗਲਤ ਤਰੀਕੇ ਦੇ ਨਾਲ ਉਸ ਨੂੰ ਛੂਹਿਆ ਗਿਆ। ਇਹ ਸੁਣਨ ਤੋਂ ਬਾਅਦ ਮਾਪਿਆਂ ਨੇ ਇੱਕ ਦੂਸਰੇ ਨਾਲ ਸੰਪਰਕ ਕੀਤਾ, ਦੋਹਾਂ ਬੱਚਿਆਂ ਦੇ ਨਾਲ ਗੱਲਬਾਤ ਕੀਤੀ ਗਈ ਅਤੇ ਇਹ ਸਾਰਾ ਮਾਮਲਾ ਸਾਹਮਣੇ ਆਇਆ।
ਇਹ ਸਾਰੀ ਘਟਨਾ ਬਦਲਾਪੁਰ ਦੇ ਵਿੱਚ ਵਾਪਰੀ ਹੈ, ਜਿਸ ਤੋਂ ਬਾਅਦ ਲੋਕ ਸੜਕਾਂ ਤੇ ਉਤਰ ਆਏ। ਮਹਾਰਾਸ਼ਟਰ ਦੇ ਅਧੀਨ ਪੈਂਦੇ ਥਾਣੇ ਦੀ ਇਹ ਘਟਨਾ ਹੈ। ਲੋਕਾਂ ਦੇ ਉੱਪਰ ਵੀ ਐਫ ਆਈ ਆਰ ਦਰਜ ਹੋਈਆਂ ਨੇ, ਕਿਉਂਕਿ ਭੰਨਤੋੜ ਕੀਤੀ ਗਈ ਹੈ, ਪ੍ਰਦਰਸ਼ਨ ਕੀਤੇ ਗਏ ਨੇ। ਉਹਨਾਂ ਦਾ ਕਹਿਣਾ ਹੈ ਕਿ ਲਗਾਤਾਰ ਇਹੋ ਜਿਹੇ ਮਾਮਲੇ ਦੇਸ਼ ਭਰ ਦੇ ਵਿੱਚ ਵੱਧਦੇ ਜਾ ਰਹੇ ਨੇ। ਇਹਨਾਂ ਦੇ ਖਿਲਾਫ ਆਖਿਰਕਾਰ ਕੀਤਾ ਕੀ ਜਾਣਾ ਚਾਹੀਦਾ ਹੈ? ਸਰਕਾਰ ਕੀ ਕਰ ਸਕਦੀ ਹੈ? ਪੁਲਿਸ ਅਤੇ ਪ੍ਰਸ਼ਾਸਨ ਇਸ ਨੂੰ ਲੈ ਕੇ ਕਿਉਂ ਨਹੀਂ ਸਖਤ ਹੋ ਪਾ ਰਿਹਾ? ਇਹਨਾਂ ਤੇ ਰੋਕ ਲਗਾਉਣ ਦੇ ਲਈ ਜਿਹੜੇ ਜ਼ਰੂਰੀਆਂ ਗੱਲਾਂ ਨੇ, ਉਹਨਾਂ ਦੇ ਵੱਲ ਕਿਉਂ ਧਿਆਨ ਨਹੀਂ ਦਿੱਤਾ ਜਾ ਰਿਹਾ? ਕਿਉਂਕਿ ਇਸ ਮਾਮਲੇ ਦੇ ਵਿੱਚ ਸਕੂਲ ਵਾਲਿਆਂ ਤੇ ਵੀ ਮਾਮਲਾ ਦਰਜ ਨਹੀਂ ਕੀਤਾ ਗਿਆ ਸੀ ਅਤੇ ਬਾਅਦ ਦੇ ਵਿੱਚ ਜਦੋਂ ਇਸ ਗੱਲ ਨੂੰ ਲੈ ਕੇ ਚਰਚਾ ਛਿੜੀ ਤਾਂ ਉਸ ਸਮੇਂ ਹੀ ਮਾਮਲਾ ਦਰਜ ਜ਼ਰੂਰ ਹੋਣਾ ਹੈ। ਪਰ ਤੁਹਾਨੂੰ ਦੱਸ ਦਈਏ ਕਿ ਇੱਕ ਸਵਾਲ ਕਿ ਇਹੋ ਜਿਹੇ ਮਾਮਲੇ ਜਦੋਂ ਤੱਕ ਲੋਕਾਂ ਦੇ ਸਾਹਮਣੇ ਨਹੀਂ ਆਉਂਦੇ, ਜਦੋਂ ਤੱਕ ਭੀੜ ਇਕੱਠੀ ਹੋ ਕੇ ਇਨਸਾਫ ਨਹੀਂ ਮੰਗਦੀ, ਉਸ ਤੋਂ ਪਹਿਲਾਂ ਹੀ ਇਹਨਾਂ ਦਾ ਨਿਬੇੜਾ ਕਿਉਂ ਨਹੀਂ ਕੀਤਾ ਜਾਂਦਾ? ਕਿਉਂ ਪੁਲਿਸ ਵਾਲੇ, ਕਿਉਂ ਪ੍ਰਸ਼ਾਸਨ ਵਾਲੇ ਇਹ ਗੱਲਾਂ ਨਹੀਂ ਦੇਖਦੇ ਕਿ ਇੱਕ ਅਜਿਹੀ ਹੋਈ ਘਟਨਾ ਦਾ ਅਸਰ ਕਿੰਨੇ ਹੀ ਸਾਲੋਂ ਸਾਲਾਂ ਤੱਕ, ਕਿੰਨੀਆਂ ਹੀ ਸਦੀਆਂ ਤੱਕ, ਕਿੰਨੇ ਹੀ ਲੋਕਾਂ, ਮੁੰਡਿਆਂ, ਪਰਿਵਾਰਾਂ ਤੇ ਪੈਂਦਾ? ਜੇਕਰ ਇਹਨਾਂ ਨੂੰ ਸਹੀ ਤਰੀਕੇ ਦੇ ਨਾਲ ਨਜਿੱਠਿਆ ਜਾਵੇ ਤਾਂ ਸ਼ਾਇਦ ਇਸ ਤੇ ਠੱਲ ਪੈ ਸਕਦੀ ਹੈ, ਪਰ ਉਦੋਂ ਹੀ ਜਦੋਂ ਕੋਈ ਇਸ ਨੂੰ ਸੀਰੀਅਸਲੀ ਲਏਗਾ ਕਿ ਇਸ ਪੂਰੇ ਮਾਮਲੇ ਨੂੰ ਲੈ ਕੇ ਉਹਨਾਂ ਦਾ ਸਭ ਤੋਂ ਪਹਿਲਾਂ ਧਿਆਨ ਦੇਣਾ, ਸਭ ਤੋਂ ਪਹਿਲਾਂ ਕਾਰਵਾਈ ਕਰਨੀ ਅਤੇ ਇਹੋ ਜਿਹੇ ਵਿਅਕਤੀਆਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਣੀ ਹੈ।